ਮਤਲਬ TRP ਤਾਂ ਐਸੀ ਕਰਦੇ ਨੇ ਲਾਜਵਾਬ ਕਿ ਲੋਕਾਂ ਨੂੰ ਲੱਗਦਾ ਕਿ ਅੱਜ ਕੁਛ ਨਾ ਕੁਛ ਕਰ ਦੇਣਗੇ। ਕੀ ਨਿਕਲਿਆ ਜੀ ਵਿਧਾਨ ਸਭਾ ਦੇ ਸੈਸ਼ਨ ਚੋਂ? ਸਿਰਫ ਇਹਨਾਂ ਦੇ ਗੱਪ ਗੱਲਾਂ।
ਕਿਉਂ ਨਵਾਂ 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 ਬਿੱਲ ਲੈ ਕੇ ਆ ਰਹੇ, 6 ਮਹੀਨੇ ਬਾਅਦ ਉਹ ਨਵਾਂ ਬਿੱਲ ਇੱਕ ਕਾਨੂੰਨ ਦਾ ਰੂਪ ਧਾਰਨ ਕਰੇਗਾ, ਫਿਰ ਕਹਿੰਦੇ ਅਸੀਂ ਫੜਕਣ ਨਹੀਂ ਦੇਣਾ, ਕੋਈ ਕਰੇ ਸਹੀ ਬੇਅਦਬੀ।
ਇੱਕੋ ਕਾਨੂੰਨ ਕਿੰਨੀ ਵਾਰ ਆਊਗਾ? 2016 ਚ ShiromaniAkaliDal ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਪੰਜਾਬ ਦੇ ਵਿੱਚ।
ਹਾਂ,
ਵਿਧਾਨ ਸਭਾ 'ਚ ShiromaniAkaliDal ਇਹ ਬਿੱਲ ਲੈ ਕੇ ਆਇਆ ਸੀ।
ਪਰ ਉਹ ਕਾਨੂੰਨ ਨਹੀਂ ਬਣ ਪਾਇਆ ਨਾ।
ਉਹਦੇ ਕਾਰਨ ਨੇ ਪੰਜਾਬ ਦੀ ਵਿਧਾਨ ਸਭਾ ਕੋਲੇ ਕੋਈ ਅਖਤਿਆਰ ਨਹੀਂ IPC ਤੇ CRPC ਚ ਅਮੈਂਡਮੈਂਟ ਕਰਨ ਦਾ। ਅਸੀਂ ਮਤਾ ਪਾਇਆ, ਗਵਰਨਰ ਸਾਹਿਬ ਨੂੰ ਭੇਜਿਆ, ਗਵਰਨਰ ਸਾਹਿਬ ਨੇ ਅਸੈਂਟ ਦੇ ਕੇ ਕੇਂਦਰ ਨੂੰ ਭੇਜਤਾ, 295AA add ਕੀਤੀ। ਉਹ ਤੋਂ ਬਾਅਦ ਕੇਂਦਰ ਨੇ ਇਹ ਕਹਿ ਕੇ ਵਾਪਸ ਕਰਤਾ ਕਿ ਤੁਸੀਂ ਇਕੱਲੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਹੋ, ਇਹਦੇ 'ਚ ਸਾਰੇ ਧਰਮ ਪਾਓ।
ਸਾਰੇ ਪਾਓ ਇਹਦੇ 'ਚ ਧਰਮ।
2016 ਤੋਂ ਬਾਅਦ 2017 ਜਨਵਰੀ 'ਚ ਸਰਕਾਰ ਬਦਲ ਗਈ। ਇਹੀ ਕਾਂਗਰਸ ਦੀ ਸਰਕਾਰ ਜਿਹਨੇ ਸੈਸ਼ਨ ਲਾ ਕੇ ਪੂਰਾ ਪੁਰਜੋਰ ਡਰਾਮਾ ਕੀਤਾ ਸੀ ਬੇਅਦਬੀਆਂ ਦੇ ਨਾਂ ਤੇ, ਇਹਨਾਂ ਕੋਲੇ 5 ਸਾਲ ਸਰਕਾਰ ਰਹੀ ਹੈ, ਇਹ ਕੇਂਦਰ ਤੋਂ ਕਿਉਂ ਨਾ ਪਾਸ ਕਰਾ ਸਕੇ ਜੀ?
18 ਚ, ਹਾਂ।
ਹਾਲਾਂਕਿ ਹੁਣ ਮੰਨਣਾ ਪੈ ਗਿਆ। ਤੁਸੀਂ ਦੇਖੋ ਵੀ ਪ੍ਰਗਟ ਸਿੰਘ ਜੀ ਕੀ ਕਹਿੰਦੇ, ਉਹ ਤਾਂ ਕਹਿੰਦੇ ਜੀ ਅਸੀਂ ਤਾਂ ਸਿਆਸਤ ਕਰਦੇ ਰਹੇ ਹਾਂ। ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਹੈ ਕਿ ਕਾਂਗਰਸ ਸਿਆਸਤ ਕਰਦੀ ਹੈ। ਤੇ ਜਿਹੜੀ ਜਮਾਤ ਸਿਆਸਤ ਕਰਦੀ ਰਹੀ, ਉਹਨਾਂ ਨੇ ਕਿਉਂ ਨਾ ਇਹਨੂੰ ਪਰਸਿਊ ਕੀਤਾ ਜੀ? ਫੇਰ ਆ ਗਏ ਭਗਵੰਤ ਮਾਨ ਸਾਹਿਬ, 2016 ਦਾ ਇੱਕ ਖਰੜਾ ਚੱਲਾ ਆ ਰਿਹਾ, ਤੁਸੀਂ ਉਹਨੂੰ ਜਾ ਕੇ ਕੇਂਦਰ ਤੋਂ ਅਪਰੂਵ ਕਿਉਂ ਨਹੀਂ ਕਰਾਉਂਦੇ? ਇਹ ਬਾਰ-ਬਾਰ ਸੈਸ਼ਨ ਲਾ ਕੇ ਇੱਕ ਦਿਨ ਦਾ ਡਰਾਮਾ ਰਚਨਾ ਜਿਹੜਾ ਕਿ ਜੀ ਅਸੀਂ ਬੇਅਦਬੀਆਂ ਦਾ ਇਨਸਾਫ ਦੇਣਾ, ਇਹ ਮੈਨੂੰ ਲੱਗਦਾ ਧਾਰਮਿਕ ਭਾਵਨਾ ਨਾਲ ਬਾਰ-ਬਾਰ ਖਿਲਵਾੜ ਹੀ ਹੋ ਰਿਹਾ ਜੀ।